ਸਤਿ ਸ੍ਰੀ ਅਕਾਲ ਬਾਈ ਜੀ, ਆਪਾਂ ਖੜੇ ਆਂ ਆਦੇਸ਼ ਮੈਡੀਕਲ ਦੇ ਬਿਲਕੁਲ ਸਾਹਮਣੇ ਤੇ ਇਹ ਗੱਲ ਆ ਕਾਂਡ ਹੀ ਕਹਿ ਸਕਦੇ ਆ ਬਾਈ, ਗੱਲ ਤਾਂ ਨਹੀਂ ਕਹਿ ਸਕਦੇ। ਬਹੁਤ ਵੱਡਾ ਕਾਂਡ ਹੋਇਆ ਭੁੱਚੋ, ਕੱਚੀ ਭੁੱਚੋ ਦੇ ਪਿੰਡ ਦੇ ਇੱਕ ਨਾ ਪਰਿਵਾਰ ਨਾਲ। ਇਸ ਪਰਿਵਾਰ ਦੀ ਕੁੜੀ ਆ, ਸਿਰਫ ਸੋਲਾਂ ਸਾਲ ਦੀ ਕੁੜੀ ਹੈ ਤੇ ਉਹਨੂੰ ਇੱਕ ਕਾਰ ਮਕੈਨਿਕ ਆ, ਇੱਥੇ ਨਾਲ ਹੀ ਉਹਨਾਂ ਦਾ ਦੁਕਾਨ ਆ, ਇੱਧਰ ਸ਼ਾਪ ਆ, ਤੇ ਉਸ ਉਸ ਵੱਲੋਂ ਉਹਨੂੰ ਕਿਡਨੈਪ ਕੀਤਾ ਗਿਆ। ਤੇ ਬਾਕੀ ਤੁਹਾਨੂੰ ਇਹ ਕੁੜੀ ਦਾ ਫਾਦਰ ਸਾਹਿਬ ਨੇ, ਇਹ ਦੱਸ ਦੇਣਗੇ ਸਾਰੀ ਗੱਲ। ਹਾਂਜੀ ਵੀਰੇ, ਕੀ ਗੱਲ ਹੋਈ ਸੀਗੀ ਸਾਰੀ?
ਵੀਰ ਜੀ, ਸ਼ਨੀ ਗਿਆਰਾਂ ਤਰੀਕ ਦੀ ਗੱਲ ਹੈਗੀ ਆ ਕਿ ਗੁੜੀਆ ਘਰੋਂ ਆਈ ਜਾਂਦੀ ਸੀ ਸਾਢੇ ਸੱਤ ਵਜੇ ਸਹੀ ਨੈਟ ਟਾਈਮ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਗੁੜੀਆ ਗਾਇਬ ਹੋਈ ਆ।
ਹਾਂ ਹਾਂ
ਤੇ ਉਹਨੂੰ ਸਾਨੂੰ ਫੋਨ ਲਾਇਆ ਵੀ ਤੁਸੀਂ ਬੀਬੀ ਵਾਲੇ ਚੌਕ ਆ ਜਾਓ।
ਠੀਕ ਹੈ।
ਉਸ ਤੋਂ ਬਾਅਦ ਉਹਨੇ ਇਹ ਗੱਲ ਕਹਿਤੀ ਵੀ ਮੈਨੂੰ ਮੇਰਾ ਕੋਈ ਕੁਛ ਨਹੀਂ ਪੱਟ ਸਕਦਾਗਾ, ਮੇਰਾ ਜੋ ਕਰਨਾ ਕਰ ਲਓ, ਮੈਂ ਤਾਂ ਲਿਜਾਣ ਵਾਲਾ ਲੈ ਗਿਆ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਗੁੜੀਆ ਲਾਪਤਾ ਹੋ ਗਈ।
ਤੇ ਕਿੰਨੇ ਦਿਨ ਹੋ ਗਏ?
ਅੱਜ ਵੀਹ ਦਿਨ ਹੋ ਗਏ ਜੀ।
ਵੀਹ ਦਿਨ ਹੋ ਗਏ ਤੇ ਕੁੜੀ ਘਰੇ ਨਾ, ਜਵਾਕ ਘਰੇ ਨਾ ਆਇਆ ਹੋਏ ਬੱਚਾ ਤੇ ਮਾਂ ਪਿਓ ਦਾ ਕੀ ਹਾਲ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ, ਨਹੀਂ ਵੀਰੇ, ਕੁਛ ਨਹੀਂ। ਪੁਲਿਸ ਪ੍ਰਸ਼ਾਸਨ ਸਾਨੂੰ ਸਿਰਫ ਨਾ ਵੀ ਦਲਾਸੇ ਦੇਈ ਜਾਂਦੇ ਵੀ ਅਸੀਂ ਕਰੀ।
ਵੀਹ ਦਿਨ ਹੋ ਗਏ ਵੀ ਐਂ ਹੀ ਕਹੀ ਜਾਂਦੇ ਆ ਵੀ
ਬਸ ਜੀ, ਡੇਲੀ। ਹੁਣ ਵੀ ਟੈਂਟ ਥਾਣੇ ਚੋਂ ਆਇਆ, ਅੱਜ ਵੀਹ ਤਰੀਕ ਹੈਗੀ ਆ, ਭਾਵੇਂ ਵੀਡੀਓ ਕਢਾ ਸਕਦੇ ਹੋ।
ਵੀ ਕਾਰਵਾਈ ਕਰਾਂਗੇ, ਕਰਾਂਗੇ।
ਕਰਾ- ਕਰੀ ਜਾਂਦੇ
ਤੇ ਦੇਖ ਲਓ ਬਾਈ ਜੀ, ਸੋਲਾਂ ਸਾਲ ਦੀ ਜਿਹਦੀ ਕੁੜੀ ਬੱਚੀ ਘਰੋਂ ਘਰੇ ਨਾ ਆਈ ਹੋਏ ਵੀਹ ਦਿਨ ਹੋ ਗਏ ਹੁਣ, ਤੇ ਮਾਂ ਪਿਓ ਦਾ ਹਾਲ ਕੀ ਹੋਊਗਾ ਵੀਰੇ? ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਬਾਈ, ਕਾਰਵਾਈ ਕਰਨੀ ਹੈ ਕਰ ਲਓ, ਤੇ ਨਹੀਂ ਅਸੀਂ ਦੂਸਰੇ ਤਰੀਕੇ ਨਾਲ ਉਹ ਕਰਾਂਗੇ। ਤੇ ਆਹ ਗੁੜੀਆ ਦੀ ਮੰਮਾ ਜੀ ਤੇ ਆਂਟੀ, ਸਤਿ ਸ੍ਰੀ ਅਕਾਲ ਜੀ। ਤੇ ਆਂਟੀ, ਕੁਛ ਗੁੜੀਆ ਬਾਰੇ?
ਨਹੀਂ ਨਾ ਪਤਾ ਹੀ।
ਇਹ ਵੀਹ ਦਿਨ ਤੋਂ ਘਰੇ ਨਹੀਂ ਆਈ ਕੁੜੀ।
ਨਹੀਂ ਆਈ ਜੀ।
ਤੁਹਾਨੂੰ ਫੋਨ ਵੀ ਇੱਕ ਅੱਧਾ ਫੋਨ ਵੀ ਨਹੀਂ?
ਨਹੀਂ ਜੀ, ਅਸੀਂ ਦੋ ਇੱਕ ਵਾਰੀ ਗਿਆਰਾਂ ਤਰੀਕ ਨੂੰ ਆਇਆ ਸੀ ਅੱਧੇ ਘੰਟੇ ਬਾਅਦ ਜੀ, ਤੇ ਸਾਨੂੰ ਕਹਿੰਦੇ ਆਂਦੇ ਵੀ ਬੀਬੀ ਵਾਲੇ ਚੌਂਕ ਚ ਆ ਜਾ, ਮੈਂ ਦੱਸ ਦਿੰਨਾ ਕਿੱਥੇ ਹੈਗੇ ਆ।
ਇੱਕ ਵਾਰੀ ਆਇਆ ਸੀ ਮੁੰਡੇ ਦਾ ਫੋਨ। ਠੀਕ ਹੈ।
ਤੇ ਉਦੋਂ ਬਾਅਦ ਉਹ ਕਹਿੰਦਾ ਆਂਦਾ ਵੀ ਫੋਨ ਬੰਦ ਕਰ ਲਿਆ, ਕਰਕੇ ਸਾਡੇ ਨਾਲ ਗੱਲ ਆਂਦਾ ਵੀ ਜੋ ਕਰਨਾ ਕਰ ਲਓ, ਮੈਂ ਕਰਨ ਵਾਲਾ ਕੰਮ ਕਰਤਾ।
ਫੋਨ ਬੰਦ ਕਰ। ਹਾਂਜੀ ਹਾਂਜੀ।
ਹਾਂ, ਤੇ ਉਦੋਂ ਬਾਅਦ ਨਹੀਂ ਮੀਡੀਆ ਪੁਲਿਸ ਵਾਲੇ ਕਹਿੰਦੇ ਆਪਾਂ ਨੂੰ ਵੀ ਤੁਸੀਂ ਲੱਭ ਲਓ ਤੇ ਸਾਨੂੰ ਦੱਸ ਦਿਓ ਜੇ ਕਿੱਥੇ ਹੈਗੇ ਆ, ਅਸੀਂ ਉੱਥੇ ਨਾਲ ਚੱਲ ਵੜਾਂਗੇ। ਜੇ ਸਾਨੂੰ ਪਤਾ ਹੋਵੇ ਤੇ ਫਿਰ ਅਸੀਂ ਤਾਂ
ਸਹੀ ਗੱਲ ਆ। ਵੀ ਪੁਲਿਸ ਕੋਲੇ ਕਿਉਂ ਜਾਈਏ, ਸਾਨੂੰ ਪਤਾ ਹੀ ਹੋਵੇ।
ਅਸੀਂ ਕਿਉਂ ਡੇਲੀ ਦੇ ਗੇੜੇ ਮਾਰ ਕੇ ਉੱਥੇ? ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਾਂਦੀ।
ਹਾਂਜੀ ਹਾਂਜੀ।
ਐਸਐਸਪੀ ਨੂੰ ਵੀ, ਡਿਪਟੀ ਨੂੰ ਵੀ, ਸਾਰਿਆਂ ਨੂੰ ਮਿਲ ਲਿਆ।
ਨਾ ਐਸਐਸਪੀ ਸੁਣਦਾ, ਨਾ ਐਸਐਚਓ ਸੁਣਦਾ, ਨਾ ਡਿਪਟੀ ਸੁਣਦਾ ਪਿਆ। ਇਹਨਾਂ ਨੂੰ ਮਿੱਠੀਆਂ ਗੋਲੀਆਂ ਦੇਈ ਜਾਂਦੇ ਆ। ਤੇ ਤੁਸੀਂ ਦੇਖ ਲਓ ਵੀ ਪਰਿਵਾਰ ਦਾ ਹਾਲ ਦੇਖ ਲਓ ਕੀ ਹੈ, ਤੇ ਬੱਚਾ ਜਿਨ੍ਹਾਂ ਦਾ ਵੀਹ ਦਿਨ ਤੋਂ ਘਰੇ ਨਾ ਆਇਆ ਹੋਵੇ ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ, ਆਪਣਾ ਘੰਟਾ ਜਵਾਕ ਘਰੇ ਨਾ ਆਵੇ ਨਾ, ਆਪਣੀਆਂ ਚੀਕਾਂ ਨਿਕਲ ਜਾਂਦੀਆਂ ਬਾਈ ਜੀ। ਤੇ ਇਹਨਾਂ ਦਾ ਵੀਹ ਦਿਨ ਹੋ ਗਏ ਬੱਚਾ ਘਰੇ ਨਹੀਂ ਆਇਆ। ਤੇ ਜੇ ਤੁਸੀਂ ਆਹ ਵੀਡੀਓ ਨੂੰ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਹੈਲਪ ਕਰਨੀ ਹੈ ਇਹਨਾਂ ਦੀ। ਆਪਾਂ ਆਹ ਪਰਿਵਾਰ ਦੇ ਨਾਲ ਖੜਨਾ ਹੁਣ, ਚਾਹੇ ਪੁਲਿਸ ਖੜੇ ਨਾ ਖੜੇ, ਆਪਾਂ ਖੜੇ ਆ ਇਹ ਪਰਿਵਾਰ ਦੇ ਨਾਲ। ਆਪਾਂ ਇਹਨਾਂ ਨੂੰ ਇਨਸਾਫ ਦਵਾ ਕੇ ਹੀ ਰਹਿਣਾ ਹੁਣ।
ਬਾਪੂ ਉਹਦਾ ਕਹਿੰਦਾ ਹੈਗਾ ਮੁੰਡੇ ਦਾ ਵੀ ਜੇ ਸਾਲ ਬਾਅਦ ਵੀ ਫੋਨ ਆਇਆ, ਮੈਂ ਸਾਲ ਬਾਅਦ ਵੀ ਦੱਸੂਗਾ ਵੀ ਹੁਣ ਮੇਰੇ ਹੱਥ ਖੜੇ ਆ, ਮੈਂ ਕਿਤੇ ਨਹੀਂ ਕਾਰਵਾਈ ਕਰਾ ਸਕਦਾ ਨਾਲ ਜਾ ਕੇ।
ਵੀ ਅਹ, ਮੁੰਡਾ ਕਿੱਥੋਂ?
ਪਿਤਾ ਦਾ ਕਹਿਣਾ ਹੈ ਕਿ ਇੱਕ ਤਾਂ ਮੇਰੀ ਧੀ ਨੂੰ ਉਹ ਕਿਡਨੈਪ ਕਰਕੇ ਲੈ ਗਿਆ, ਉੱਪਰੋਂ ਕਹਿੰਦਾ ਜੋ ਤੁਸੀਂ ਕਰਨਾ ਕਰ ਲਿਓ, ਮੈਂ ਲੈ ਚੱਲਿਆ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਸੈਕਸ਼ਨ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।